ਖਾਲਸਾ ਉਹਦਾ ਸਾਜਿਆ ਹੈ, ਉਹ ਨਿਮਰਤਾ ਵਿੱਚ ਕਹਿ ਰਿਹਾ ਹੈ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਵੱਡਿਓਂ ਵੱਡਾ, ਐਵੇਂ ਨਾ ਭੁਲੇਖਾ ਪਾ ਲਈ ਵੀ ਸੱਚੀ ਵੱਡੇ ਅਸੀਂ ਗੁਰੂ ਨਾਲ। ਉਹਦੇ ਉਹਦਾ ਸੁਭਾਅ ਹੈ, ਆਪਸ ਕੋ ਜੋ ਜਾਣੇ ਨੀਚਾ ਸੋ ਗਣੀਐ ਸਭ ਤੇ ਉੱਚਾ। ਪੰਜ ਪਿਆਰੇ ਸਾਡੇ ਵਿੱਚ ਮਹਾਨ ਨੇ, ਸਾਡੇ ਨਾਲ ਅਸੀਂ ਸਿਰ ਝੁਕਾਉਨੇ ਉਹਨਾਂ, ਗੁਰੂ ਨਾਲੋਂ ਵੱਡਾ ਕੋਈ ਨਹੀਂ। ਇੱਕ ਅੱਲਾ ਯਾਰ ਖਾਂ ਵਰਗਿਆਂ ਨੇ, ਜਿਤਨੇ ਵੀ ਮਹਾਪੁਰਸ਼ ਨੇ, ਉਹਨਾਂ ਆਖਿਆ ਹੈ ਸਾਰਿਆਂ ਵੀ ਸਿੱਖ ਬੇਨਤੀ ਕਰਦਾ ਹੈ, ਬਾਣੀ ਕਹਿੰਦੀ ਹੈ ਸਿੱਖ ਬੇਨਤੀ ਕਰਦਾ ਹੈ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਕਈ ਵਾਰ ਕਥਾ ਵਿੱਚ ਕਹਿੰਦੇ ਸੀ ਵੀ ਚਾਹੇ ਪੰਜ ਪਿਆਰੇ ਨੇ, ਮਹਾਪੁਰਸ਼ ਨੇ, ਗੁਰੂ ਨੂੰ ਹੁਕਮ ਨਹੀਂ ਕੋਈ ਕਰ ਸਕਦਾ, ਬੇਨਤੀ। ਮੈਂ ਤੁਹਾਨੂੰ ਉਦਾਹਰਣ ਦੇ ਦਿੰਦਾ, ਤੁਹਾਨੂੰ ਸਮਝ ਲੱਗ ਜਾਵੇਗੀ। ਬੇਨਤੀ ਕੀਤੀ, ਮਹਾਰਾਜ ਸਾਹਿਬਜ਼ਾਦਿਆਂ ਨੂੰ ਲੈ ਕੇ ਨਿਕਲ ਜਾਓ, ਬੱਚਿਆਂ ਨੂੰ ਲੈ ਕੇ ਨਿਕਲ ਜਾਓ। ਗੁਰੂ ਗੋਬਿੰਦ ਸਿੰਘ ਕਹਿੰਦੇ, ਭਾਈ ਦਇਆ ਸਿੰਘ ਜੀ ਤੁਸੀਂ ਵੀ ਮੇਰੇ ਬੱਚੇ ਹੋ, ਕਿਹਨੂੰ ਲੈ ਕੇ ਜਾਵਾਂ ਤੇ ਕਿਹਨੂੰ ਛੱਡ ਜਾਵਾਂ? ਵੈਰਾਗ ਚ ਆ ਗਏ ਪਿਆਰੇ। ਕੀ ਕੀਤਾ ਪਿਆਰਿਆਂ ਨੇ? ਬਿਨਤ ਕਰੂੰ ਅਰਦਾਸ, ਸੁਣੋ ਜੇ ਠਾਕੁਰ ਭਾਵੈ। ਅਰਦਾਸ ਹੁੰਦੀ ਹੈ, ਹੁਕਮ ਨਹੀਂ। ਜੇ ਹੁਕਮ ਕੀਤਾ ਹੈ, ਤੀਸਰੀ ਵਾਰ ਬੇਨਤੀ ਕੀਤੀ, ਪਹਿਲਾਂ ਬੇਨਤੀ ਕੀਤੀ ਬਾਬਾ ਅਜੀਤ ਸਿੰਘ ਨੂੰ ਨਾ ਭੇਜੋ, ਫਿਰ ਕੀਤੀ ਬਾਬਾ ਜੁਝਾਰ ਸਿੰਘ ਨੂੰ ਨਾ ਭੇਜੋ, ਫਿਰ ਕੀਤੀ ਮਹਾਰਾਜ ਤੁਸੀਂ ਆਪ ਗੜ੍ਹੀ ਛੱਡ ਜਾਓ। ਤੇ ਤਿੰਨਾਂ ਚੋਂ ਤੀਜੀ ਵਾਰ ਕਿਉਂ ਮੰਨੀ? ਸਮਝਣ ਵਾਲੀ ਬਾਤ ਹੈ। ਪਹਿਲੀ ਵਾਰ ਕਿਉਂ ਨਾ ਮੰਨਿਆ, ਦੂਜੀ ਵਾਰ ਕਿਉਂ ਨਾ ਮੰਨਿਆ? ਜੇ ਤਿੰਨੇ ਵਾਰ ਹੁਕਮ ਕੀਤਾ ਸੀ ਤੇ ਪਹਿਲਾਂ ਹੀ ਹੁਕਮ ਮੰਨ ਲੈਣਾ ਚਾਹੀਦਾ ਸੀ। ਬਾਬਾ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਤਿੰਨਾਂ ਨੂੰ ਲੈ ਕੇ ਚਮਕੌਰ ਦੀ ਗੜ੍ਹੀ ਚੋਂ ਦਸ ਲੱਖ ਦਾ ਖੁਰਾ ਖੋਜ ਮਟਾ ਕੇ ਕਲਗੀਧਰ ਨਿਕਲਿਆ। ਸਾਹਿਬਜ਼ਾਦੇ ਵੀ ਤੇ ਲਿਜਾ ਸਕਦੇ ਸੀ। ਇੱਥੇ ਹੁਕਮ ਨਹੀਂ ਹੁੰਦਾ, ਬੇਨਤੀ ਹੁੰਦੀ ਹੈ। ਕਦੋਂ ਮੰਨ ਲਵੇ ਗੁਰੂ ਦੀ ਮਰਜ਼ੀ। ਪਹਿਲੀ ਦੋ ਵਾਰ ਨਹੀਂ ਮੰਨੀ ਬੇਨਤੀ, ਤੀਸਰੀ ਵਾਰ ਰੱਬ ਦੇ ਵਾਸਤੇ ਤੇ ਮੰਨੇ ਸਨ ਪਾਤਸ਼ਾਹ। ਖੈਰ, ਆਪ ਬਾਬਾ ਅਜੀਤ ਸਿੰਘ ਨੂੰ ਤਿਆਰ ਕੀਤਾ ਹੈ। ਠੀਕ ਹੈ, ਤੁਹਾਨੂੰ ਫਿਕਰ ਹੈ ਭਾਈ ਦਇਆ ਸਿੰਘ ਜੀ ਸਿੱਖ ਜਗਤ ਦਾ, ਪਰ ਮੇਰੇ ਲਾਲ ਨੇ ਮੂੰਹੋਂ ਸ਼ਹਾਦਤ ਦੀ ਅਵਧੀ ਮਾਣਨ ਦੀ ਇੱਛਾ ਪ੍ਰਗਟਾਈ ਹੈ, ਮੈਂ ਨਹੀਂ ਰੋਕਾਂਗਾ। ਕਹਿੰਦੇ ਆਪ ਦਸਤਾਰੇ ਤੇ ਕਲਗੀ ਲਾਈ, ਆਪ ਆਪਣੇ ਕਮਰ ਕੱਸੇ ਚੋਂ ਤਲਵਾਰ ਕੱਢ ਕੇ ਦਿੱਤੀ ਤੇ ਥਾਪੜਾ ਦੇ ਕੇ ਇਦਾਂ ਤੋਰਿਆ ਜਿੱਦਾਂ ਮਾਤਾ ਪਿਤਾ ਤੋਰਦੇ ਨਾ ਵੀ ਕਾਕਾ ਚੰਗੀ ਨੌਕਰੀ ਤੇ ਚੱਲਿਆ ਹੋਵੇ, ਕਾਕੇ ਦਾ ਵਿਆਹ ਹੋਵੇ, ਕੋਈ ਖੁਸ਼ੀਆਂ ਲੱਦਾ ਸਮਾਂ ਹੋਵੇ, ਕੋਈ ਕਾਕੇ ਨੂੰ ਤਰੱਕੀ ਮਿਲੀ ਹੋਵੇ। ਮੱਥਾ ਚੁੰਮ ਕੇ ਕਹਿੰਦੇ ਗੜ੍ਹੀ ਦਾ ਦਰਵਾਜ਼ਾ ਆਪ ਖੋਲ੍ਹਿਆ। ਤਵਾਰੀਖ ਗੁਰੂ ਖਾਲਸਾ ਪਾਤਸ਼ਾਹੀ ਦਸਵੀਂ ਦੇ ਵਿੱਚ ਤੁਹਾਨੂੰ ਜ਼ਿਕਰ ਮਿਲੇਗਾ। ਬਾਬਾ ਅਜੀਤ ਸਿੰਘ ਦਾ ਜੰਗ ਹੋ ਰਿਹਾ ਹੈ, ਮੁਗਲੀਆ ਜਰਨੈਲ ਵਜ਼ੀਰ ਖਾਨ ਵਰਗੇ, ਜ਼ਬਰਦਸਤ ਖਾਨ ਵਰਗੇ ਇਸ ਘਮਸਾਨ ਨੂੰ ਵੇਖ ਰਹੇ ਨੇ ਤੇ ਬਾਬਾ ਅਜੀਤ ਸਿੰਘ ਦੀ ਤਲਵਾਰ ਚੱਲਦੀ ਵੇਖੀ ਜੋ ਕਲਗੀਧਰ ਨੇ ਦਿੱਤੀ ਹੈ। ਤੇ ਉਹ ਕਹਿ ਰਹੇ ਸਨ, ਖਬਰੇ ਗੁਰੂ ਗੋਬਿੰਦ ਸਿੰਘ ਨੇ ਕਿਹੜਾ ਕਲਮਾ ਪੜ੍ਹ ਕੇ ਕਿਹੜਾ ਕਲਮਾ ਪੜ੍ਹ ਕੇ ਇਹਨਾਂ ਨੂੰ ਸਾਰ ਦੀ ਲੋਹੇ ਦੀ ਗੁੜਤੀ ਦਿੱਤੀ ਹੈ? ਨਾ ਕੱਟੇ ਜਾਂਦੇ ਨੇ, ਨਾ ਵੱਢੇ ਜਾਂਦੇ ਨੇ, ਨਾ ਡਰਦੇ ਨੇ, ਨਾ ਝੁਕਦੇ ਨੇ। ਇਉਂ ਲੱਗਦਾ ਇਹਨਾਂ ਦਾ ਵਜੂਦ ਜਿਵੇਂ ਲੋਹੇ ਦਾ ਬਣ ਗਿਆ ਹੋਵੇ। ਤਲਵਾਰ ਚੱਲਦੀ ਵੇਖੀ ਹੈ, ਜਾਨ ਬਚਾ ਬਚਾ ਕੇ ਮੁਗਲ ਉੱਥੋਂ ਦੌੜ ਰਹੇ ਸਨ ਤੇ ਉਹ ਮੁਸਲਮਾਨ ਨੇ ਉਹਦੀ ਤਲਵਾਰ ਦੀ ਧਾਰ ਬਿਆਨ ਕੀਤੀ। ਕਹਿੰਦਾ, ਕਹਤੇ ਥੇ ਉਦੂ ਬਰਕ ਹੈ ਤਲਵਾਰ ਨਹੀਂ ਹੈ, ਇਸ ਕਾਟ ਕਾ ਦੇਖਾ ਕਭੀ ਹਥਿਆਰ ਨਹੀਂ ਹੈ, ਨੌ ਮਸ਼ਕ ਯਮਾ ਯਹ ਕੋਈ ਜ਼ਿਨਹਾਰ ਨਹੀਂ ਹੈ, ਸਤਿਗੁਰੂ ਹੈ ਫਰਜ਼ੰਦ ਵਫਾਦਾਰ ਨਹੀਂ ਹੈ। ਕਹਿੰਦੇ ਉਹ ਰੌਲਾ ਪਿਆ ਹੈ ਵੀ ਇਹ ਗੁਰੂ ਪਾਤਸ਼ਾਹ ਦਾ ਫਰਜ਼ੰਦ ਹੈ, ਤਲਵਾਰ ਚੱਲਦੀ ਤੋਂ ਲੱਗਦਾ ਹੈ ਗੁਰੂ ਗੋਬਿੰਦ ਸਿੰਘ ਆਪ ਆ ਗਿਆ ਹੁੰਦਾ ਹੈ। ਵੇਖੋ, ਗੁਰੂ ਦੇ ਨਾਲ ਕੰਪੈਰੀਜ਼ਨ ਕਰ ਦਿੱਤਾ ਤੇ ਬਾਬਾ ਅਜੀਤ ਸਿੰਘ ਨੇ ਗੁੱਸਾ ਕੀਤਾ ਇਸ ਗੱਲ ਦਾ। ਪਤਾ ਕੀ ਕਹਿੰਦਾ? ਲਲਕਾਰੇ ਅਜੀਤ ਔਰ ਮੁਖਾਤਿਬ ਹੁਏ ਸਭ ਸੇ, ਬੋਲੇ ਫਰਮਾਏ ਉਦੂ ਸੇ ਕਿ ਨਾ ਨਿਕਲ ਹਦੇ ਅਦਬ ਸੇ। ਆਪਣੀ ਔਕਾਤ ਵਿੱਚ ਰਹਿ, ਦੁਸ਼ਮਣ ਨੂੰ ਕਹਿੰਦੇ। ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਹੈ ਤੇ ਨਾ ਹੋ ਸਕਦਾ ਹੈ। ਮੈਂ ਤੇ ਉਹਦਾ ਫਰਜ਼ੰਦ, ਉਹਦੇ ਚਰਨਾਂ ਦਾ ਪੌੜਾ। ਇੱਥੇ ਜਣਾ ਖਣਾ ਹੀ ਚਾਰ ਬੰਦੇ ਸੁਣਨ ਲੱਗ ਪੈਣ ਤੇ ਗੁਰੂ ਬਣ ਕੇ ਬਹਿ ਜਾਂਦਾ। ਉੱਥੇ ਗੁਰੂ ਦਾ ਲਹੂ ਕਹਿ ਰਿਹਾ ਵੀ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਹੋਇਆ ਨਹੀਂ ਹੈ, ਨਾ ਕੋਈ ਹੋ ਸਕਦਾ ਹੈ। ਕਹਿੰਦੇ ਭਗਦੜ ਜਿਹੀ ਮਚਾ ਦਿੱਤੀ ਮੈਦਾਨੇ ਜੰਗ ਵਿੱਚ ਉਸਨੇ। ਸਾਹਿਬਜ਼ਾਦੇ ਦੇ ਹੱਥ ਇਉਂ ਚੱਲਦੇ ਨੇ, ਤਲਵਾਰ ਇਉਂ ਚੱਲਦੀ ਹੈ, ਲੱਗਦਾ ਹੈ ਜਿੱਦਾਂ ਬਿਜਲੀ ਚੱਲਦੀ ਹੋਵੇ। ਹਜ਼ਾਰਾਂ ਦੇ ਸਿਰ ਲਾਹ ਦਿੱਤੇ, ਮਾਰੂ ਵੱਜ ਰਹੇ ਸਨ, ਸੂਰਮੇ ਗੱਜ ਰਹੇ ਸਨ, ਔਰ ਬਾਬਾ ਅਜੀਤ ਸਿੰਘ ਦੀ ਤਲਵਾਰ ਨੇ ਹਜ਼ਾਰਾਂ ਮਿੱਟੀ ਵਿੱਚ ਮਿਲਾ ਦਿੱਤੇ। ਭੱਥੇ ਚੋਂ ਤੀਰ ਕੱਢ ਕੱਢ ਚਲਾਏ, ਤੀਰ ਮੁੱਕ ਗਏ, ਨੇਜਾ ਟੁੱਟ ਗਿਆ, ਤਲਵਾਰ ਨਾਲ ਦੁਸ਼ਮਣਾਂ ਦੇ ਆਹੂ ਲਾਹੇ ਤੇ ਤਲਵਾਰ ਹਜੇ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਹੋਈ ਹੱਥ ਵਿੱਚ ਸੀ। ਅਟਾਰੀ ਤੇ ਖਲੋਤੇ ਗੁਰੂ ਗੋਬਿੰਦ ਸਿੰਘ ਨੇ ਐ ਹਸਤ ਕਮਲ ਚੁੱਕ ਕੇ ਅਸ਼ੀਰਵਾਦ ਦਿੱਤਾ। ਇਉਂ ਲੱਗਾ ਜਿਵੇਂ ਬਾਪੂ ਖੁਸ਼ ਹੋ ਗਿਆ ਹੈ। ਵੈਸੇ ਤੇ ਸਾਰੇ ਹੀ ਦੁਨੀਆ ਤੇ ਉਹਨੂੰ ਖੁਸ਼ ਕਰਨ ਆਏ, ਅਸੀਂ ਕਰ ਨਹੀਂ ਪਾਉਂਦੇ। ਭਈ ਪਰਾਪਤ ਮਾਨੁਖ ਦੇਹ ਹੁਰੀਆ ਗੋਬਿੰਦ ਮਿਲਣ ਕੀ, ਉਹਨੂੰ ਮਿਲਣਾ, ਉਹਨੂੰ ਖੁਸ਼ ਕਰਨਾ, ਇਹੀ ਜੀਵਨ ਦਾ ਆਧਾਰ ਚਾਹੀਦਾ ਹੈ, ਪਰ ਨਹੀਂ ਕਰ ਪਾਉਂਦੇ ਅਸੀਂ। ਸਾਹਿਬਜ਼ਾਦੇ ਨੇ ਵੇਖਿਆ ਵੀ ਬਾਪੂ ਖੁਸ਼ ਹੋ ਗਿਆ ਹੈ। ਅੱਲਾ ਯਾਰ ਖਾਂ ਕਹਿੰਦੇ, ਦਿਲਬੰਦ ਨੇ ਦਿਲਬੰਦ ਨੇ ਤਲਵਾਰ ਸੇ ਤਸਲੀਮ ਬਜਾਈ, ਗਰਦਨ ਪਏ ਅਦਾਬ ਦਿਲਾਵਰ ਨੇ ਝੁਕਾਈ, ਇਤਨੇ ਮੇਂ ਫੌਜੇ ਸਿਤਮ ਆਰਾ ਉਮੜ ਆਈ, ਬਰਛੀ ਕਿਸੀ ਬਦਬਖਤ ਨੇ ਪੀਛੇ ਸੇ ਲਗਾਈ। ਕਹਿੰਦੇ ਬਾਪੂ ਨੇ ਜਦੋਂ ਅਸ਼ੀਰਵਾਦ ਦਿੱਤਾ ਤੇ ਸਿਰ ਝੁਕਾਇਆ ਬਾਬਾ ਅਜੀਤ ਸਿੰਘ ਨੇ ਤਲਵਾਰ ਸਹਿਤ। ਇੰਨੇ ਸਮੇਂ ਦੇ ਵਿੱਚ ਹਜ਼ਾਰਾਂ ਦੁਸ਼ਮਣ ਆ ਗਿਆ।
ਕੋਈ ਛਾਤੀ ਤੇ ਵਾਰ ਕਰੇ, ਕੋਈ ਲੱਕ ਵਿੱਚ ਵਾਰ ਕਰੇ, ਕੋਈ ਪਿੰਜੀਆਂ ਤੇ ਵਾਰ ਕਰੇ। ਤਲਵਾਰ ਲੜਦਿਆਂ ਲੜਦਿਆਂ ਟੁੱਟ ਗਈ। ਗੁਰੂ ਗੋਬਿੰਦ ਸਿੰਘ ਦਾ ਲਖਤੇ ਜਿਗਰ ਹਜ਼ਾਰਾਂ ਦੇ ਸਿਰ ਲਾਹ ਕੇ ਭਾਰਤ ਦੀ ਉਸ ਰੂਹੇ ਜ਼ਮੀਨ ਤੇ ਜਿਹਦਾ ਨਾਮ ਚਮਕੌਰ ਹੈ, ਸਾਹਮਣੇ ਸ਼ਹਾਦਤ ਦੀ ਅਵਧੀ ਮਾਣ ਕੇ ਡਿੱਗਿਆ ਪਿਆ ਹੈ ਤੇ ਬਾਪੂ ਕਲਗੀਧਰ ਅਟਾਰੀ ਤੇ ਖਲੋਤਾ ਹੈ। ਮਾਈ ਬਾਪ ਬੱਚੇ ਨੂੰ ਮੌਤ ਦੇ ਮੂੰਹ ਵਿੱਚ ਜਾਂਦਿਆਂ ਨਹੀਂ ਵੇਖ ਸਕਦੇ, ਚਿਹਰਾ ਮੋੜ ਲੈਣਗੇ। ਅਟਾਰੀ ਤੇ ਬਾਪੂ ਖਲੋਤਾ ਆਪ ਵੇਂਹਦਾ ਸੀ ਵੀ ਨੰਬਰ ਪੂਰੇ ਲੈ ਰਿਹਾ ਹੈ ਨਾ ਬੱਚਾ। ਜਦੋਂ ਸਾਹਿਬਜ਼ਾਦਾ ਸ਼ਹੀਦ ਹੋ ਗਿਆ, ਕਹਿੰਦੇ ਪਰਾਈ ਅਮਾਨ ਕਿਉਂ ਰੱਖੀ ਹੈ, ਦਿੱਤੇ ਹੀ ਸੁੱਖ ਹੋਏ। ਅੱਛਾ, ਹਜੇ ਵਜ਼ੀਰ ਖਾਂ ਹੈਰਾਨੀ ਵਿੱਚ ਸੀ ਵੀ ਏਡਾ ਨੁਕਸਾਨ ਕਰ ਗਿਆ ਏ ਸਾਹਿਬਜ਼ਾਦਾ। ਕਹਿੰਦੇ ਉਹ ਹੈਰਾਨ ਹੁੰਦਾ ਵੀ ਕਿਉਂ ਨਾ, ਦਿਲ ਕੰਬ ਗਿਆ ਜਦੋਂ ਵੇਖਿਆ ਅਟਾਰੀ ਤੇ ਖਲੋਤੇ ਕਲਗੀਧਰ ਵੱਲ ਦੌੜ ਕੇ ਚੌਦਾਂ ਵਰਿਆਂ ਦਾ ਬਾਬਾ ਜੁਝਾਰ ਸਿੰਘ ਵਧਿਆ, ਬਾਪੂ ਮੈਨੂੰ ਵੀ ਥਾਪੜਾ ਦੇ, ਮੈਂ ਵੀ ਜੰਗ ਵੱਲ ਨੂੰ ਜਾਣਾ ਹੈ। ਹੁਣ ਹੋਣਾ ਤੇ ਇਹ ਚਾਹੀਦਾ ਸੀ ਵੀ ਭਰਾ ਦੀ ਮੌਤ ਹੋਈ ਵੇਖ ਕੇ, ਸ਼ਹਾਦਤ ਹੋਈ ਵੇਖ ਕੇ ਛੋਟਾ ਡਰ ਜਾਂਦਾ। ਗੁਰੂ ਗੋਬਿੰਦ ਸਿੰਘ ਵੱਲ ਵਧਿਆ। ਬੇਟੇ ਕੋ ਸ਼ਹਾਦਤ ਮਿਲੀ ਜੋ ਦੇਖਾ ਪਿਦਰ ਨੇ, ਤੂਫਾਨ ਬਪਾ ਗਮ ਸੇ ਕੀਆ ਦੀਦੇ ਤਰ ਨੇ, ਇਸ ਵਕਤ ਕਹਾ ਨੰਨੇ ਸੇ ਮਾਸੂਮ ਪਿਸਰ ਨੇ, ਰੁਖਸਤ ਹਮੇਂ ਦਿਲਵਾਓ ਪਿਤਾ ਜਾਏਂਗੇ ਮਰਨੇ, ਭਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਭਾਤਾ, ਸੋਨਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ ਭਾਤਾ। ਕਹਿੰਦੇ ਬਾਪੂ ਮੈਨੂੰ ਆਗਿਆ ਦਿਓ, ਭਾਈ ਦੇ ਨਾਲ ਹੀ ਇੱਕੇ ਮਾਂ ਦੀ ਗੋਦ ਦਾ ਨਿੱਘ ਮਾਣਿਆ ਹੈ, ਇਕੱਠੇ ਖੇਡੇ ਹਾਂ, ਇਕੱਠੇ ਬਾਣੀ ਦੀ ਸੰਥਿਆ ਲਈ, ਸ਼ਸਤਰ ਅਤੇ ਸ਼ਾਸਤਰ ਵਿੱਦਿਆ ਵਿੱਚ ਤੁਸੀਂ ਨਿਪੁੰਨ ਕੀਤਾ। ਅੱਜ ਵਿਤਕਰਾ ਕਿਉਂ? ਅੱਜ ਭਾਈ ਨੂੰ ਇਕੱਲੇ ਨੂੰ ਹੀ ਦਾਦੇ ਦੀ ਗੋਦ ਵੱਲ ਤੋਰ ਦਿੱਤਾ ਏ। ਮੇਰਾ ਚਿੱਤ ਕਰਦਾ ਏ ਮੈਂ ਭਾਈ ਦੇ ਨਾਲ ਦਾਦੇ ਦੀ ਗੋਦ ਮੱਲ ਲਵਾਂ। ਭਾਈ ਦਇਆ ਸਿੰਘ ਨੇ ਪੰਜ ਸਿੰਘ ਲੈ ਕੇ ਬੇਨਤੀ ਕੀਤੀ। ਮਹਾਰਾਜ ਕਹਿੰਦੇ ਨਹੀਂ ਭਾਈ ਦਇਆ ਸਿੰਘ ਜੀ, ਇਹ ਉਹ ਬੁਲੰਦ ਹਸਤੀ ਹੈ, ਤਿਸ ਕੀ ਸਰਣ ਨਾਹੀ ਭਉ ਸੋਗ। ਗੁਰੂ ਦੀ ਸ਼ਰਨ ਵਿੱਚ ਕਿਸੇ ਨੂੰ ਡਰ ਨਹੀਂ ਹੁੰਦਾ, ਨਾ ਕੋਈ ਸੋਗ ਹੁੰਦਾ ਹੈ ਉਸੇ। ਮਹਾਰਾਜ ਕਹਿੰਦੇ ਨਹੀਂ, ਕੋਈ ਬਾਤ ਨਹੀਂ, ਜੇ ਨਾਬਾਲਗ ਨੇ ਇਹਨਾਂ ਨੂੰ ਵੀ ਗੁੜ੍ਹਤੀ ਖੰਡੇ ਦੀ ਦਿੱਤੀ ਗਈ।